ਜਾ ਚੁੱਕੀਆਂ। ਹੁਣ ਪੁਆਇੰਟ ਜਿਹੜਾ ਜਾਫੀ ਦਾ ਹੈ। ਜੋਗੇ ਵਾਲੀਆ ਗਗਨ ਬੜਾ ਠੰਡਾ ਖਿਡਾਰੀ ਹੈ, ਬੜਾ ਸਹਿਨਸ਼ੀਲ ਖਿਡਾਰੀ ਹੈ। ਸ਼ੀਹਾਂ ਪਹਾੜੀ ਪਿੰਡ ਹੈ, ਛੋਟਾ ਜਿਹਾ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਪਰ ਜੋਗੇਵਾਲ ਦੇ ਲਈ ਕਬੱਡੀ ਖੇਡਿਆ ਤੇ ਨਾਲ ਜੋਗੇਵਾਲ ਨੂੰ ਵੀ ਮਸ਼ਹੂਰ ਕਰ ਦਿੱਤਾ ਹੈ। ਇਹਦਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਦੀਪਗੜ੍ਹ ਪਿੰਡ ਹੈ, ਜਿਹੜੇ ਪਿੰਡ ਦੇ ਲਾਗੇ ਕਰਕੇ ਮੱਝੂਕਿਆਂ ਦੀ, ਮੇਰੇ ਵੀਰੋ, ਘੋੜਿਆਂ ਦੀ ਬਲੱਡ ਲਾਈਨ, ਮੱਝੂਕੇ ਬਲੱਡ ਲਾਈਨ ਦੇ ਘੋੜੇ ਬੜੇ ਮਸ਼ਹੂਰ ਹੈ। ਇਹ ਉਸ ਇਲਾਕੇ ਦਾ ਖਿਡਾਰੀ ਹੈ। ਪਰ ਦੂਜੇ ਪਾਸੇ ਧਲੇਰਾਂ ਵਾਲਾ ਗੁਰੀ ਆ ਗਿਆ ਅਮਰੀਕ।
ਆਓ ਸਾਹਮਣੇ ਕਹਿੰਦੇ ਗੁਰੀ ਦੀ ਕਬੱਡੀ ਪੈ ਰਹੀ ਹੈ ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਕਸੂਰ ਕਿਉਂ ਨਹੀਂ? ਕਿਉਂਕਿ ਇਹਨਾਂ ਦੇ ਕਹਿੰਦੇ ਊਧਮ ਸਿੰਘ ਨੇ ਕਿੰਨੇ ਟਾਈਮ ਬਾਅਦ ਇੰਗਲੈਂਡ ਜਾ ਕੇ ਕੌਣ ਠੋਕਿਆ, ਕਿੰਨੇ ਟਾਈਮ ਬਾਅਦ ਕੌਣ ਇੰਗਲੈਂਡ ਜਾ ਕੇ ਠੋਕਿਆ। ਉਹ ਗੱਲ ਕਹਿੰਦੇ ਜ਼ਿਲ੍ਹੇ ਸੰਗਰੂਰ ਦੀ ਚੱਲਦੀ ਹੈ। ਕੈਨਬਰਾ ਵਾਲੇ ਮੁੰਡੇ ਇੱਕ ਵੱਡੀ ਟੀਮ ਬਣਾ ਕੇ ਲੈ ਕੇ ਆਏ ਆ, ਇੱਕ ਸੋਚ ਬਹੁਤ ਵਧੀਆ ਹੈ। ਮਿਹਰ ਕਰੇ ਪ੍ਰਮਾਤਮਾ। ਦਲਵੀਰ, ਉਹ ਜੰਡਾਲੀ ਵਾਲਿਆ, ਉਹ ਸਮਝਾ ਲਾ ਮੁੰਡਿਆਂ ਨੂੰ, ਜੇ ਕਿਤੇ 19-21 ਹੋ ਗਈ, ਇੱਥੋਂ ਲੈ ਕੇ ਮੈਲਬਰਨ ਤੱਕ ਗੱਡੀ 'ਚ ਦਵਿੰਦਰ ਕੋਹਿਨੂਰ ਹੀ ਚੱਲੂ। ਸਮਝਾ ਲਾ ਮੁੰਡਿਆਂ ਨੂੰ। ਦੋ ਦੋ ਰੇਡਾਂ ਬਾਕੀ ਨੇ ਹਾਫ ਤੋਂ ਪਹਿਲਾਂ ਦੀਆਂ। ਪੰਡਤ ਦੇ ਦੋ ਹੱਥ ਹੈ ਤੇ ਦੋਨਾਂ ਹੱਥਾਂ ਦੀਆਂ ਪਹਿਲੀਆਂ ਦੋ ਦੋ ਉਂਗਲਾਂ ਖੜੀਆਂ ਕਰ ਦਿੱਤੀਆਂ ਵੀ ਦੋ ਦੋ ਰੇਡਾਂ ਬਾਕੀ ਨੇ। ਇਧਰ KS ਨਿੰਨੀ ਜੀ ਆਏ ਹੋਏ ਨੇ, ਮੱਖਣ ਭੰਡਾਲ ਜੀ ਆਏ ਹੋਏ ਨੇ, ਉਹ ਮੱਲੀ ਸਾਹਿਬ ਖੜੇ ਆ। ਇਹ ਪਰ ਕਹਿੰਦੇ ਗਾਲਬ ਦੇ ਮੰਦਰ ਦੀਆਂ ਗੱਲਾਂ ਪੱਤੋ ਵਾਲੇ ਨੰਨੂ ਦੇ ਮੂੰਹੋਂ ਮੈਂ ਆਪ ਸੁਣੀਆਂ। ਮਿਹਰ ਕਰੇ ਪ੍ਰਮਾਤਮਾ। ਉਹ
ਇੰਡੀਆ ਦੇ ਵਿੱਚ ਸ਼ਿਫਟਾਂ ਲਾਉਂਦਾ ਹੈ। ਨਰੰਜਨਪੁਰੀਆ ਸੁੱਖਾ ਕਬੱਡੀ ਤੇ ਹੈ। ਹਾਂਜੀ ਮੱਖਣ ਜੀ, ਕੀ ਸੁਨੇਹਾ ਅਮਰੀਕ, ਕਰਦੇ ਗੱਲ ਚੋਬਰਾ।
ਅਗਲੇ ਮੈਚਾਂ ਦੀਆਂ ਟੀਮਾਂ, ਪੰਜਾਬ ਯੂਥ ਸਪੋਰਟਸ ਕਲੱਬ ਨੂੰ ਬੇਨਤੀ ਹੈ, ਨਾਲ ਮੀਰੀ ਪੀਰੀ।
ਮੀਰੀ ਪੀਰੀ ਤੇ ਪੰਜਾਬ ਯੂਥ ਸਪੋਰਟਸ ਕਲੱਬ, ਆ ਮੈਚ ਖਤਮ ਹੋਣ ਵਾਲਾ ਹੈ। ਦੋਨਾਂ ਟੀਮਾਂ ਨੂੰ ਬੇਨਤੀ ਹੈ, ਇੱਕ ਪਾਸੇ ਟੀਮ ਰੂਬੀ ਹੁਣਾਂ ਦੀ, ਮਣੀ ਹੁਣਾਂ ਦੀ, ਅਰਸ਼ ਹੁਣਾਂ ਦੀ ਹੈ, ਦੂਜੇ ਪਾਸੇ ਮੀਰੀ ਪੀਰੀ ਵਾਲੇ ਗੋਪੀ ਸ਼ੋਕਰ ਨੂੰ ਬੇਨਤੀ ਹੈ ਵੀ ਉਹ ਵੀ ਵੀਰ ਟੀਮ ਲੈ ਕੇ ਆ ਜੇ। ਤੇ ਵੀ ਅਮਰੀਕ ਆ ਗਿਆ, ਧਲੇਰ ਵਾਲਾ ਗੁਰੀ ਆ ਗਿਆ, ਗੁਰੀ ਆ ਗਿਆ।
ਸਾਹਮਣੇ ਕਹਿੰਦੇ ਗੁਰੀ ਧਲੇਰ ਵਾਲਾ ਇਸ ਵੇਲੇ ਉਹ ਰੇਡ ਭਾਰਿਆ, ਭਾਜੋ ਭਾਜੋ। ਮੈਨੂੰ ਲੱਗਦਾ ਜਾਂ ਦੋ ਪੈਣਗੇ ਤੇ ਜਾਂ ਦੇ ਪਾਸਿਆਂ ਤੇ ਕੁੰਡੇ ਲਵਾਉਣੇ ਪੈਣਗੇ। ਇਹ ਐਵੇਂ ਨਹੀਂ ਇੰਡੀਆ ਤੋਂ ਆਇਆ, ਇਹ ਪੱਕੇ ਪੈਰੀਂ ਆਇਆ ਮੇਰੇ ਮਿੱਤਰੋ। ਇਹਨਾਂ ਨੇ ਮਿਹਨਤਾਂ ਕੀਤੀਆਂ, ਸੰਘਰਸ਼ ਕੀਤੇ ਆ, ਇਹਨਾਂ ਨੇ ਸਟਰਗਲ ਕੀਤੇ ਆ। ਆਓ ਸਾਹਮਣੇ ਕਹਿੰਦੇ ਗਗਨ ਜੋਗੇ ਵਾਲੀ ਹੈ, ਨਿਮਰਤਾ ਵੀ ਬਹੁਤ ਹੈ ਮੇਰੇ ਮਿੱਤਰੋ। ਜਦੋਂ ਕਬੱਡੀ ਖੇਡਦਾ ਹੈ ਤੇ ਸਿਫਤਾਂ ਕਰਨ ਨੂੰ ਦਿਲ ਕਰਦਾ ਮੁੰਡੇ ਦੀਆਂ। ਆਓ ਸਾਹਮਣੇ ਕਹਿੰਦੇ ਗਗਨ ਜੋਗੇ ਵਾਲੀ ਹੈ, ਮੈਂ ਨਹੀਂ ਕਿਸੇ ਨਾਲ ਲੜਦਾ ਵੇਖਿਆ, ਮੈਂ ਨਹੀਂ ਕਿਸੇ ਨਾਲ ਆਓ ਝਗੜਦਾ ਵੇਖਿਆ।